ਅਸੀਂ ਇੱਥੇ ਆ ਕੇ ਨਾ ਪਿਛਲੇ ਨੂੰ ਪੁੱਨ ਜਾਣੇ ਪਿੱਛੇ ਕੀ ਹੋਇਆ ਬਾਕੀ ਕੋਈ ਮਾਰੇ ਸੱਚੇ ਬਾਦਸ਼ਾਹ ਉਹਨਾਂ ਨੇ ਫੈਸਲਾ ਕਰ ਰਿਹਾ ਜੀ ਰਾਤ ਨੂੰ ਚਮਕੌਰ ਦੀ ਗੜੀ ਛੱਡਣੀ ਖੈ ਪਰ ਚੁੱਪ ਕਰਕੇ ਨਹੀਂ ਕੀ ਤਾੜੀ ਮਾਰ ਕੇ ਜਾਣਾ ਤਿੰਨ ਸਿੰਘ ਪਿਆਰੇ ਭਾਈ ਦਇਆ ਸਿੰਘ ਪਿਆਰੇ ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਜੀ ਉਸ ਤੋਂ ਪਹਿਲਾਂ ਸਤਿਗੁਰਾਂ ਨੇ ਬਿਲਕੁਲ ਸਾਬ ਨਾਲ ਜਿਹੜਾ ਮੁਖ ਮਿਲਦਾ ਹੈ ਭਾਈ ਸੰਗਤ ਸਿੰਘ ਜੀ ਮੈਂ ਬੇਨਤੀ ਕਰਾਂਗਾ ਮੈਂ ਉਹੀ ਇਤਿਹਾਸ ਲੈਣਾ ਜਿਹੜੀ ਸ਼੍ਰੋਮਣੀ ਕਮੇਟੀ ਸਵਕਾਰ ਕਰਕੇ ਚੱਲਦੀ ਪਈ ਹੈ ਕਿਉਂਕਿ ਪਰੰਪਰਾਵਾਂ ਨੂੰ ਤੋੜਨਾ ਇਹ ਕੋਈ ਚੰਗੀ ਗੱਲ ਨਹੀਂ ਹੁੰਦੀ ਬਖੇੜੇ ਖੜੇ ਕਰਨੇ ਜੋ ਸਾਡੀ ਰਵੈਤ ਹੈ ਕਿ ਭਾਈ ਸੰਗਤ ਸਿੰਘ ਜੀ ਨੂੰ ਕਲਗੀ ਦਿੱਤੀ ਭਾਈ ਸੰਗਤ ਸਿੰਘ ਜੀ ਨੂੰ ਆਪਣਾ ਤੋੜਾ ਦਿੱਤਾ ਭਾਈ ਸਤਗੁਰਾਂ ਨੇ ਆਪਣਾ ਜੋੜਾ ਦਿੱਤਾ ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਕਿਹਾ ਜਿਸ ਜਗ੍ਹਾ ਤੇ ਅਸੀਂ ਬੈਠਿਆ ਅਟਾਰੀ ਵਿੱਚ ਉਸੀ ਹੁਣ ਇੱਥੇ ਬੈਠਣਾ ਹੈ ਨਗਾਰਾ ਵੱਜਦਾ ਰਹਿਣਾ ਚਾਹੀਦਾ ਹੈ ਤੇ ਮੈਂ ਪਿਛਲੇ ਸਾਲ ਵੀ ਕਿਹਾ ਸੀ ਕਿ ਭਾਈ ਸਾਹਿਬ ਭਾਈ ਸੰਗਤ ਸਿੰਘ ਜੀ ਸਤਿਗੁਰਾਂ ਦੇ ਨਾਲ ਅੰਦਰੋਂ ਅਪੇਦ ਨੇ ਇੱਕ ਮਿਕ ਨੇ ਜੀ ਕਿਉਂ ਅਸੀਂ ਸਿਰਫ ਅਰਥ ਕਰਨੇ ਆ ਗੁਰੂ ਜੀ ਦੇ ਬਾਹਰ ਮੁਖੀ ਕਿ ਭਾਈ ਸੰਗਤ ਸਿੰਘ ਜੀ ਦਾ ਚਿਹਰਾ ਮੋਹਰਾ ਸੀ ਸਤਿਗੁਰਾਂ ਨੂੰ ਮਹਾਂਦਰਾ ਮਿਲਦਾ ਸੀ ਸਹਿਮ ਵਰਗੇ ਦਿਸਦੇ ਸਨ ਪਿਆਰਿਓ ਇੱਥੇ ਸੱਕੇ ਭਰਾਵਾਂ ਦੇ ਮਹਾਂਦਰੇ ਮਿਲਦੇ ਹੋਂ ਤੇ ਪੇਟੇ ਛੁਰੀ ਮਾਰ ਜਾਂਦੇ ਆ ਜੇ ਦਿਲ ਨਾ ਮਿਲਦੇ ਕੌਣ ਤੇ ਭਾਈ ਸੰਗਤ ਸਿੰਘ ਅੰਦਰੋਂ ਮਿਲਿਆ ਹੈ ਉਹ ਅਪੇਧ ਹੈ ਕਹਿਣਾ ਸੌਖਾ ਪਿਆਰਿਓ ਇਹ ਵੀ ਪਤਾ ਸਵੇਰੇ ਬਚਨਾ ਨਹੀਂ ਮੈਂ ਇਹ ਵੀ ਪਤਾ ਵੀ ਸਵੇਰੇ ਮੈਂ ਬਚਨਾ ਨਹੀਂ ਫਿਰ ਵੀ ਸਤਿਗੁਰਾਂ ਜਿਹਦੇ ਹੁਕਮ ਨੂੰ ਮੰਨਦਿਆਂ ਕਲਗੀ ਸਜਾਈ ਉਸ ਮਮਟੀ ਤੇ ਪਟਾ ਦਿੱਤਾ ਮੇਰੇ ਹਜ਼ੂਰ ਸੱਚੇ ਪਾਤਸ਼ਾਹ ਚਮਕੌਰ ਦੀ ਗੜੀ ਤੋਂ ਨਿਕਲ ਲੱਗੇ ਆ ਪਿਆਰੇ ਭਾਈ ਦਇਆ ਸਿੰਘ ਧਰਮ ਸਿੰਘ ਤੇ ਭਾਈ ਮਾਨ ਸਿੰਘ ਹਜ਼ੂਰ ਇੱਕ ਵਾਰੀ ਜਿੰਨੇ ਸਿੰਘ ਨੇ ਸਾਰੇਆਂ ਨੂੰ ਪਿਆਰ ਨਾਲ ਗਲਵਕੜੀ ਪਾ ਕੇ ਮਿਲੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਉੱਥੋਂ ਆ ਰਹੇ ਆ ਇਧਰ ਆ ਰਹੇ ਆ ਥੋੜਾ ਜਿਹਾ ਅਸੀਂ ਇੱਥੇ ਆ ਕੇ ਨਾ ਪਿਛਲੇ ਨੂੰ ਭੁਣ ਜਾਂਦੇ ਆ ਪਿੱਛੇ ਕੀ ਹੋਇਆ ਬਾਕੀ ਕੋਈ ਇਤਿਹਾਸ ਨਹੀਂ ਬੋਲਦਾ ਸਿਰਫ ਇੱਕ ਗੁਰਬਿਲਾਸ ਪਾਤਸ਼ਾਹ 10ਵੀਂ ਕੋਇਰ ਸਿੰਘ ਸੁਖਾ ਸਿੰਘ ਥੋੜਾ ਜਿਹਾ ਭਾਈ ਸੰਤੋਖ ਸਿੰਘ ਜ਼ਿਕਰ ਕਰਦੇ ਆ ਜਦੋਂ ਹਜ਼ੂਰ ਆ ਗਏ ਤੇ ਭਾਈ ਸੰਗਤ ਸਿੰਘ ਉੱਤੇ ਮਮਟੀ ਚ ਬੈਠੇ ਆ ਸਵੇਰੇ ਆ ਜਿਹੜਾ ਖਵਾਜਾ ਖਿਦਰ ਜਿਹਨੂੰ ਮਾਰੇ ਨੇ ਕਿਹਾ ਦਰੇਗਾ ਅਗ ਰੂਹੇ ਅਦੀਦ ਮੈਂ ਉਹ ਫਿਰ ਅੰਦਰ ਵੜਿਆ ਉੱਥੇ ਫਿਰ ਪਿਆਰਿਓ ਤੁਸੀਂ ਹੈਰਾਨ ਹੋਵੋਗੇ ਮੈਂ ਅੱਜ ਬਹੁਤ ਪੁਰਾਣਾ ਸਰੋਤ ਇੱਕ ਪੜਿਆ ਤੇ ਕੋਈ ਸ਼ਬਦ ਮੈਂ ਸਰੋਤ ਤੋਂ ਬਿਨਾ ਗੱਲ ਨਹੀਂ ਕਰਦਾ ਕਹਿੰਦੇ ਨੇ ਭਾਈ ਸਾਹਿਬ ਭਾਈ ਸੰਗਤ ਸਿੰਘ ਜਦੋਂ ਤੀਰ ਚੜਾਉਂਦੇ ਸਨ ਭਾਈ ਸਾਹਿਬ ਦਾ ਤੀਰ ਡੇਢ ਕੋਰ ਤੱਕ ਮਾਰ ਕਰਦਾ ਹੁੰਦਾ ਸੀ ਇੰਨੇ ਜਵਾਨ ਸਨ ਉਹ ਆਖਿਰ ਜਿਹਨੂੰ ਗੁਰੂ ਗੋਬਿੰਦ ਸਿੰਘ ਨੇ ਕਲਗੀ ਦਿੱਤੀ ਕੋਈ ਐਵੇਂ ਥੋੜਾ ਹੈ ਉਹਦੇ ਉਹਦੇ ਬਾਹਾਂ ਵਿੱਚ ਉਹਦੇ ਅੰਦਰ ਗੁਰੂ ਗੋਬਿੰਦ ਸਿੰਘ ਵਰਤ ਰਿਹਾ ਹੈ ਪਿਆਰਿਓ ਕਲਗੀ ਨਹੀਂ ਕੇਵਲ ਦਿੱਤੀ ਆਪਣਾ ਤੇਜ ਪ੍ਰਤਾਪ ਦੇ ਦਿੱਤਾ ਕਹਿੰਦੇ ਨੇ ਭਾਈ ਸੰਗਤ ਸਿੰਘ ਜੂਝ ਕੇ ਲੜੇ ਉੱਥੇ ਜਦੋਂ ਤੀਰ ਚਲਾਉਂਦੇ ਸਨ ਤੇ ਡੇ ਡੇੜ ਕੋਹ ਤੱਕ ਬੰਦਿਆਂ ਨੂੰ ਵਿੰਨ ਕੇ ਚਲਾ ਜਾਂਦਾ ਸੀ ਭਾਈ ਸਾਹਿਬ ਦੇ ਉੱਤੇ ਅੰਦਰ ਤੋੜ ਕੇ ਦਰਵਾਜ਼ਾ ਕਹਿ ਲੋ ਅੰਦਰ ਵੜੇ ਹਮਲਾ ਕੀਤਾ ਗਿਆ ਭਾਈ ਸਾਹਿਬ ਅੰਗੇ ਡਟ ਕੇ ਮੁਕਾਬਲਾ ਕੀਤਾ ਯਾਦ ਰੱਖਿਓ ਜਦੋਂ ਭਾਈ ਸਾਹਿਬ ਸ਼ਹੀਦ ਹੋਏ ਭਾਈ ਸੰਗਤ ਸਿੰਘ ਦਾ ਸਿਰ ਵੱਢ ਲਿਆ ਗਿਆ ਸੀ ਭਾਈ ਸਾਹਿਬ ਜੂਝੇ ਅਜੇ ਸਿਰ ਵੱਢਿਆ ਗਿਆ ਉਹ ਹੀ ਸਿਰ ਕਈ ਸਾਡੇ ਚਲੋ ਪੁਰਾਣੇ ਇਤਿਹਾਸ ਕਹਿੰਦੇ ਨੇ ਬਾਦਸ਼ਾਹ ਕੁੱਲ ਨਹੀਂ ਬਾਦਸ਼ਾਹ ਤਾਂ ਗੋਲਕੁੰਡੇ 'ਚ ਬੈਠਾ ਜੀ ਮਰਾਟਿਆਂ ਦੀ ਬਗਾਵਤ ਦਵਾਰਿਆਂ ਉਹ ਜਿਹੜਾ ਸੀਸ ਸੀ ਭਾਈ ਸੰਗਤ ਸਿੰਘ ਜੀ ਦਾ ਉਹ ਵਜ਼ੀਰ ਖਾਨ ਨੂੰ ਦਿੱਤਾ ਗਿਆ ਇਸ ਕਰਕੇ ਵੀ ਗੁਰੂ ਗੋਬਿੰਦ ਸਿੰਘ ਜੀ ਤਾਂ ਮਾਰ ਦਿੰਦੇ ਗਏ ਗੁਰੂ ਗੋਬਿੰਦ ਸਿੰਘ ਨੂੰ ਖਤਮ ਕੀਤਾ ਮੈਂ ਕੱਲ ਵੀ ਆਪ ਨੂੰ ਇੱਕ ਉਦਾਹਰਨ ਦਿੱਤੀ ਸੀ ਕੇ ਭਾਈ ਕੇਸਰੀ ਚੰਦ ਕਿਉਂਕਿ ਸਾਨੂੰ ਭੁੱਲੇ ਨਾ ਇਹ ਭਾਈ ਉਦਾ ਸਿੰਘ ਕੇਸਰੀ ਚੰਦ ਨੇ ਆਪਣੇ ਕੈਂਪ ਚ ਇਹ ਕਿਹਾ ਸੀ ਐਲਾਨ ਕੀਤਾ ਸੀ ਜਦੋਂ ਹਾਥੀ ਦੀਆਂ ਤਵੀਆਂ ਪਾਟ ਗਈਆਂ ਤੁਸੀਂ ਦੇਖਿਓ ਮੈਂ ਗੁਰੂ ਗੋਬਿੰਦ ਸਿੰਘ ਦਾ ਸਿਰ ਲਾ ਕੇ ਲਿਆਵਾਂਗਾ ਥੋੜੀ ਕਥਾ ਕਲ ਲਈ ਯਾਦ ਕਰਿਓ ਭਾਈ ਉਦਾ ਸਿੰਘ ਦੇ ਕੰਨਾਂ ਚ ਪਿਆ ਉਹਨਾਂ ਕਹਿੰਿਆ ਇਸ ਤੋਂ ਬਾਅਦ ਚਾਊਗਾ ਭਾਈ ਸਾਹਿਬ ਸਿੱਧੇ ਕੈਂਪ ਚ ਗਏ ਤੇ ਕੇਸਰੀ ਚੰਦ ਨੂੰ ਵਗਾਰ ਕੇ ਕਹਿੰਦਿਆ ਤੂੰ ਤਾਂ ਸਿਰ ਕਦੋਂ ਲੈਣਾ ਆ ਬਾਹਰ ਨਿਕਲ ਸਿਰ ਵੜ ਕੇ ਕੇਸਰੀ ਚੰਦਾਂ ਨੇ ਜੇ ਦੇ ਟਾਕੇ ਗੁਰਦੇਵ ਦੇ ਚਰਨਾਂ ਚ ਲਾਇਆ ਸੀ ਭਾਈ ਸੰਗਤ ਸਿੰਘ ਜੀ ਦਾ ਸੀਸ ਵੱਖਰਾ ਕੱਟਿਆ ਗਿਆ ਉਹ ਫਿਰ ਵਜ਼ੀਰ ਖਾਨ ਦੇ ਤਾ ਮਹਾਂਦਰਾ ਮਿਲਦਾ ਸੀ ਪਰ ਵੇਖਣ ਵਾਲਿਆਂ ਨੇ ਕਿਹਾ ਨਹੀਂ ਇਹ ਹਮ ਸ਼ਕਲ ਹੈ ਗੁਰੂ ਗੋਬਿੰਦ ਸਿੰਘ ਜੀ ਰਖੀ ਤਰਫ ਉੱਠਿਆ